ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ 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 ਗੁਰੂ ਗੋਬਿੰਦ ਸਿੰਘ, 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 ਗੁਰੂ ਗੋਬਿੰਦ ਸਿੰਘ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਪਾਰਾਇਣ ਕੀਤੀ, ਇਹ ਦਾ ਸਮੇਂ ਸਿਰ ਭੋਗ ਪਾਏ ਹਨ। ਉਪਰੰਤ ਸਜੇ ਦੀਵਾਨਾਂ ਦੇ ਵਿੱਚ ਜੋ ਰੱਬ ਦਾ ਇਲਾਹੀ ਬਾਣੀ, ਰੱਬੀ ਬਾਣੀ, ਗੁਰ ਕੀ ਬਾਣੀ ਸੇਵਾ ਲਈ ਹੈ। ਦਾਸ ਨੇ ਕੋਲੋਂ ਹੋਈਆਂ ਭੁੱਲਾਂ ਸਤਿਗੁਰੂ ਬਖਸ਼ ਲੈਣ। ਅਗਾਂਹ ਤੋਂ ਆਪ ਸੰਗਤ ਸੀਸ ਬਖਸ਼ਣੀ ਸੁਚੱਜੇ ਢੰਗ ਨਾਲ। ਸ੍ਰੀ ਸੁਲਤਾਨਪੁਰ ਸਾਹਿਬ ਪਾਵਨ ਪਵਿੱਤਰ ਧਰਤੀ ਤੋਂ ਪਹੁੰਚੇ ਨੇ, ਜੀ ਆਇਆਂ ਨੂੰ। ਅੱਜ ਦੀਆਂ ਸਾਰੀਆਂ ਵਿਚਾਰਾਂ, ਗੁਰਮਤਿ ਦੀਆਂ ਸਾਂਝਾਂ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੇ ਬਿਰਤਾਂਤ ਵਾਰਸ।
ਪੈਜ ਰੱਖਦਾ ਸਦਾ ਪਿਆਰਿਆਂ ਦੀ, ਦੁਨੀਆਦਾਰ ਵੀ ਪਾਵਦੇ ਲਾਜ। ਇਥੋਂ ਬਾਬਰ ਬਾਦਸ਼ਾਹ ਚਰਨਾਂ ਤੇ ਆਣ ਝੁਕਿਆ, ਉਹਦੇ ਸਿਰ ਤੇ ਡਿੱਗ ਗਿਆ ਤਾਜ ਇਥੋਂ। ਭਾਗ ਲੱਗ ਗਏ ਇੱਥੋਂ ਸੁਲੱਖਣੀ ਨੂੰ ਅੱਜ ਤੱਕ ਕੋਈ ਨਾ ਗਿਆ ਨਾਰਾਜ਼। ਇੱਥੋਂ ਸੁਰਤ ਜੋੜ ਕੇ ਜਦੋਂ ਅਰਦਾਸ ਕੀਤੀ, ਮੱਖਣ ਸ਼ਾਹ ਦੇ ਸੌਰ ਗਏ ਕਾਜ ਇੱਥੋਂ।
ਤੇਰੇ ਨਾਮ ਨੂੰ ਧਿਆਈਏ, ਦਿਨੇ ਰਾਤ ਜਸ ਗਾਈਏ।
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 ਗੁਣ ਤੇਰੇ ਵਡਿਆਈਏ, ਇਹੋ ਦਿਲੀ ਪਰਵਾਜ। ਸੱਚੇ ਸਤਿਗੁਰ, ਸਤਿਗੁਰ ਜੀ ਰੱਖੋ ਸੇਵਕਾਂ ਦੀ ਲਾਜ। ਸੱਚੇ ਸਤਿਗੁਰ, ਸਤਿਗੁਰ ਜੀ ਰੱਖੋ ਸੇਵਕਾਂ ਦੀ ਲਾਜ। ਸੱਚੇ ਸਤਿਗੁਰ। ਦੇ ਦੀਵਾਨੇ।
ਜੋ ਨਾਮ ਦੇ ਖਜ਼ਾਨੇ, ਤੇਰੀ ਦੀਨ ਦੇ ਦੀਵਾਨੇ।
ਜੋ ਨਾਮ ਦੇ ਖਜ਼ਾਨੇ, ਤੇਰੀ ਦੀਨ ਦੇ ਦੀਵਾਨੇ।
ਜੋ ਨਾਮ ਦੇ ਖਜ਼ਾਨੇ, ਤੇਰੀ ਦੀਨ ਦੇ
ਸਿੰਘ ਜੀ ਕਰਤਾ ਸੂਰਜ ਪ੍ਰਕਾਸ਼ ਨੇ ਬੜਾ ਕਮਾਲ ਦਾ ਬਚਨ ਕੀਤਾ ਹੈ। ਬੱਚੇ ਨੂੰ ਫੜ ਲਓ ਜੀ, ਮੇਰੀ ਹੱਥ ਜੋੜ। ਇੱਕ ਸਰੀਰ ਦੇ ਉੱਤੇ 3.5 ਕਰੋੜ ਰੋਮ ਨੇ, ਦੋ ਸਰੀਰਾਂ ਦੇ ਉੱਤੇ ਹੋ ਗਏ ਕਰਮਾਂ ਵਾਲਿਓ 7 ਕਰੋੜ। ਅਕਾਲ ਪੁਰਖ ਦੀ ਇੱਕ ਵੱਡੀ ਕਿਰਪਾ ਏ। ਪਿਆਰ ਦੇ ਘਰ ਵਿੱਚ ਆਓ, ਜਦੋਂ ਹੱਥ ਜੋੜ ਕੇ ਗੁਰੂ ਫਤਿਹ ਬੁਲਾਉਂਦੇ ਆ, 7 ਕਰੋੜ ਰੋਮਾਂ ਵਿੱਚ ਪਿਆਰ ਪੈਦਾ ਹੁੰਦਾ, ਬਿਮਾਰੀਆਂ ਦਾ ਨਾਸ ਹੁੰਦਾ। ਕੋਈ ਵੀ ਵਾਂਝਾ ਨਾ ਰਵੇ। ਦੁਨੀਆ ਦੇ ਵਾਲੀ ਸਤਿਗੁਰਾਂ ਦੇ ਚਰਨਾਂ ਨਾਲ ਜੁੜੋ, ਨਿੱਘੀ ਗੋਦ ਦਾ ਆਨੰਦ ਮਾਣਦੇ ਹੋਏ ਜੋੜੋ ਹੱਥ, ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪ੍ਰੀਤਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਿਨ੍ਹਾਂ ਦਾ ਅਵਤਾਰ ਪੁਰਬ, ਸਾਰੀਆਂ ਹੀ ਸੰਗਤਾਂ ਥੋੜ੍ਹਾ ਜਿਹਾ ਧਿਆਨ ਦਿਓ। ਘਰ ਵਿੱਚ ਬੱਚੇ ਦਾ ਜਨਮ ਦਿਨ ਆਵੇ, ਘਰ ਦੇ ਜੀਆਂ ਨੂੰ ਚਾਅ ਹੁੰਦਾ ਏ, ਉਹ ਥੋੜ੍ਹਾ ਰਿਸ਼ਤੇਦਾਰਾਂ ਨੂੰ, ਆਂਢੀਆਂ ਗੁਆਂਢੀਆਂ ਨੂੰ। ਕਿਸੇ ਅਮੀਰ ਦੇ ਬੱਚੇ ਦਾ ਜਨਮ ਦਿਨ ਹੋਵੇ, ਗਰੀਬ ਆਪਣੇ ਘਰ ਵਿੱਚ ਮਨਾ ਲੈਂਦਾ ਏ, ਕੋਈ ਪੱਬ ਵਿੱਚ ਚਲਿਆ ਜਾਂਦਾ, ਕੋਈ ਕਲੱਬ ਵਿੱਚ ਚਲਿਆ ਜਾਂਦਾ। ਤਰ੍ਹਾਂ ਤਰ੍ਹਾਂ ਦੇ ਕੰਮ ਕਰਦੀ ਏ ਦੁਨੀਆ। ਪਰ ਕਰਮਾਂ ਵਾਲਿਓ, ਇੱਕੋ ਇੱਕ ਤਾਕਤ, ਇੱਕੋ ਇੱਕ ਸੁਪਰੀਮ ਪਾਵਰ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦਾ ਅਵਤਾਰ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੱਜ ਕੇ ਆਖੋ ਸਤਨਾਮ। ਦੁਨੀਆ ਦਾ ਕਿਹੜਾ ਕੋਨਾ ਹੈ ਜਿੱਥੇ ਬਾਜਾਂ ਵਾਲੇ ਦੇ ਉੱਚੇ ਨਿਸ਼ਾਨ ਸਾਹਿਬ ਨਹੀਂ ਝੁੱਲਦੇ, ਜਿੱਥੇ ਉਹਨਾਂ ਵੱਲੋਂ ਜੋ ਗੁਰਤਾ ਗੱਦੀ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਦਿੱਤੀ ਏ, ਸਤਿਗੁਰਾਂ ਦੇ ਨਾਮ ਤੇ ਗੁਰੂ ਘਰ ਨਹੀਂ ਬਣੇ ਤੇ ਸਤਿਗੁਰੂ ਪ੍ਰਕਾਸ਼ਮਾਨ ਨਹੀਂ। ਦੁਨੀਆ ਦਾ ਕੋਈ ਵੀ ਐਸਾ ਕੋਨਾ ਨਹੀਂ ਜਿੱਥੇ ਉਸ ਦੀ ਸੱਤ ਬਾਜਾਂ ਤੇ ਤਾਜਾਂ ਵਾਲੇ ਮਾਹੀਓ, ਕਰਮਾਂ ਤੇ ਭਾਗਾਂ ਵਾਲਿਓ ਲੋਕ ਮਾਂ ਗੁਜਰੀ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਦਾਦੀ ਨਾਨਕੀ ਨੂੰ ਵਧਾਈਆਂ ਨਾ ਦਿੰਦੇ ਹੋਣ। ਕਿਧਰੇ ਨਗਰ ਕੀਰਤਨ, ਕਿਧਰੇ ਗੱਤਕੇ ਦੇ ਅਖਾੜੇ ਲੱਗਦੇ, ਕਿਧਰੇ ਢਾਡੀ ਦੀਵਾਨ ਸਜਦੇ, ਕਿਧਰੇ ਬਾਣੀ ਦਾ ਕੀਰਤਨ, ਕਿਧਰੇ ਕਥਾ ਵਾਰਤਾ। ਰੱਬ ਵਰਗੀਆਂ ਸੰਗਤਾਂ ਗੁਰੂ ਗੋਦ ਅੰਦਰ ਬਹਿ ਕਰਕੇ ਚੱਲ ਰਹੇ ਗੁਰਬਾਣੀ ਦੇ ਅਖੰਡ ਪ੍ਰਵਾਹ ਕਥਾ ਕੀਰਤਨ, ਇਤਿਹਾਸ ਵਾਰਾਂ ਤੇ ਵਿਚਾਰਾਂ ਨੂੰ ਸਰਵਣ ਕਰਕੇ ਧੰਨ ਧੰਨ ਹੋ ਜਾਂਦੀਆਂ ਨੇ। ਵਾਹਿਗੁਰੂ ਦੀ ਕਿਰਪਾ ਆਪਣੇ ਨਗਰ ਗਾਂਧਰਾ ਦੇ ਉੱਤੇ ਵੀ ਵਾਪਰੀ ਹੈ। ਆਓ, ਮਿੱਥੇ ਹੋਏ ਸਮੇਂ ਦੇ ਮੁਤਾਬਕ ਠੀਕ 1 ਵਜੇ ਤੱਕ ਬਾਜਾਂ ਵਾਲੇ ਪ੍ਰੀਤਮ ਪਾਤਸ਼ਾਹ ਦੇ ਚੋਜਾਂ ਦਾ ਵਰਣਨ ਤੁਹਾਡੇ ਨਾਲ ਸਾਂਝਾ ਕਰਾਂਗੇ। ਆਪ ਜੀ ਨੇ ਸਰਵਣ ਕੀਤਾ ਹੈ, ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦੁਨੀਆ ਵਿੱਚ ਸਿੰਘ ਜੀ ਕਰਤਾ ਸੂਰਜ ਪ੍ਰਕਾਸ਼ ਨੇ ਬੜਾ ਕਮਾਲ ਦਾ ਬਚਨ ਕੀਤਾ ਹੈ। ਬੱਚੇ ਨੂੰ ਫੜ ਲਓ ਜੀ, ਮੇਰੀ ਹੱਥ ਜੋੜ। ਜੋ ਕੁਝ ਨਗਰ ਵਿੱਚ ਅੱਜ ਹੋਇਆ, ਇਹ ਦੁਨੀਆ ਨੂੰ ਵਿਖਾਉਣ ਵਾਸਤੇ ਮੀਡੀਆ ਤੇ ਬਹੁਤ ਵੱਡੀ ਗੱਲ ਹੈ ਜੀ ਕਿ ਤੁਹਾਡੇ ਵੱਲ ਵੇਖ ਕੇ ਕਿਸੇ ਹੋਰ ਦੇ ਵੀ ਭਾਗ ਜਾਗਣਗੇ। ਮਹਾਰਾਜ ਕਿਰਪਾ ਕਰੇ। Thank you, ਮੀਡੀਏ ਨੂੰ ਆਏ ਨੂੰ ਜੀ ਆਇਆਂ। ਠੀਕ ਹੈ ਜੀ। ਹੁਣ ਔਰਤ ਦੇ ਹੱਥ ਤੇ ਕਰਦ ਵੱਜ ਜਾਂਦੀ, ਉਹ ਦਰਦ ਨਾ ਮੰਨਦੀ, ਰਾਜੇ ਦੀ ਸੁੰਦਰਤਾ ਨੂੰ ਤੱਕਦੀ ਰਹਿੰਦੀ, ਲਹੂ ਨਿਕਲਦਾ ਰਹਿੰਦਾ। ਇਹ ਕਿਸੇ ਨੇ ਆਖਿਆ, ਭੈਣੇ, ਤੇਰੇ ਆ ਦਾਤ ਵੱਜ ਗਿਆ ਏ, ਤੇਰੇ ਹੱਥ ਵਿੱਚੋਂ ਲਹੂ ਨਿਕਲ ਰਿਹਾ ਏ, ਤੂੰ ਉਧਰ ਹੀ ਦੇਖੀ ਜਾ।
ਫਿਰ ਉਹਨਾਂ ਲੋਕਾਂ ਨੂੰ ਇੱਕ ਉਦਾਹਰਣ ਦਿੱਤੀ। ਮੈਂ ਕਿਹਾ, ਓਏ ਅਰਬ ਵਾਲਿਓ, ਵੇਖਿਓ ਕਦੇ ਆਪਦੇ ਰਾਜੇ ਦੀ ਸੁੰਦਰਤਾ ਦਾ ਮਾਣ ਨਾ ਕਰ ਬੈਠਿਓ। ਦੁਨੀਆ ਵਿੱਚ ਸੋਹਣੇ ਪਰੇ ਤੋਂ ਪਰੇ। ਕਹਿੰਦੇ, ਤੂੰ ਕੀ ਕਹਿਣਾ ਚਾਹੁੰਦਾ? ਮੈਂ ਉਹਦੀ ਤਤੀਰੀ ਨਿਕਲ ਆਈ, ਭੈਣ ਨੇ ਦਰਦ ਨਹੀਂ ਮੰਨਿਆ ਕਿਉਂਕਿ ਰਾਜੇ ਦੀ ਸੁੰਦਰਤਾ ਬੜੀ ਸੀ, ਉਹ ਰਾਜੇ ਨੂੰ ਵੇਖਦੀ ਰਹਿ ਗਈ। ਪਰ ਆਓ ਤੁਹਾਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਲੈ ਕੇ ਚੱਲਾਂ। ਮੇਰਾ ਗੁਰੂ ਤੇਗ ਬਹਾਦਰ ਮਹਾਰਾਜ ਪਿੰਜਰੇ ਦੇ ਵਿੱਚ ਕੈਦ ਏ। ਉਹਦਾ ਸਿੱਖ ਮਤੀ ਦਾਸ ਕਹਿੰਦਾ, ਮੇਰਾ ਮੂੰਹ ਉਧਰ ਨੂੰ ਕਰ ਦਿਓ ਤੇ ਮੈਨੂੰ ਆਰੇ ਨਾਲ ਚੀਰ ਦਿਓ। ਭੈਣੇ ਬਹਾਦਰ ਕਿੰਨੇ ਸੁੰਦਰ ਹੋਣਗੇ, ਕਿੰਨੇ ਸੋਹਣੇ ਹੋਣਗੇ ਕਿ ਮਤੀ ਦਾਸ ਉਹਨਾਂ ਨੂੰ ਵੇਖਦਾ ਵੇਖਦਾ ਆਰੇ ਨਾਲ ਦਫਾੜ ਹੋ ਗਿਆ। ਗੱਜ ਕੇ ਆਖੋ ਸਤਨਾਮ। ਉਹਨਾਂ ਲੋਕਾਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ। ਕਹਿੰਦੇ ਸਾਨੂੰ ਅੱਜ ਪਤਾ ਹੱਥ ਉੱਤੇ ਦਾਤ ਵੱਜ ਜਾਵੇ ਤੇ ਉਹ ਦਰਦ ਨਹੀਂ ਮੰਨਦੀ। ਕਹਿੰਦੇ ਤੁਹਾਡੇ ਗੁਰੂ ਦੀ ਦੇਖਦਿਆਂ ਦੇਖਦਿਆਂ ਉਹਦਾ ਸਿੱਖ ਜਿਹੜਾ ਆਰੇ ਨਾਲ ਦਫਾੜ ਹੋ ਗਿਆ। ਮੈਂ ਕਿਹਾ ਸੱਚ। ਉਹ ਜਪਜੀ ਦੀ ਬਾਣੀ ਪੜ੍ਹਦਾ ਗਿਆ, ਗੁਰੂ ਮਹਾਰਾਜ ਨੂੰ ਵੇਖਦਾ ਗਿਆ। ਮਤੀ ਦਾਸ ਨੇ ਮੋੜ ਜਵਾਬ ਦਿੱਤਾ, ਮੇਰੀ ਆਖਰੀ ਇੱਛਾ ਹੱਲ ਹੋਵੇ ਜਿਸ ਵੇਲੇ ਮੇਰੇ ਸੀਸ ਤੇ ਚਲੇ ਆਰਾ ਮੁਖ ਗੁਰੂ ਦੇ ਪਿੰਜਰੇ ਵੱਲ। ਇਹ ਦੁਨੀਆ ਨੂੰ ਦੱਸਿਆ ਕਰੋ, ਇਹ ਸੰਸਾਰ ਨੂੰ ਦੱਸਿਆ ਕਰੋ ਕਿ ਸੋਹਣਿਆਂ ਤੋਂ ਸੋਹਣੇ, ਮੋਹਣਿਆਂ ਤੋਂ ਮੋਹਣੇ, ਉੱਚਿਆਂ ਤੋਂ ਉੱਚੇ, ਸੁੱਚਿਆਂ ਤੋਂ ਸੁੱਚੇ ਸਾਡੇ 10 ਗੁਰੂ ਤੇ 11ਵੀਂ ਪਾਤਸ਼ਾਹੀ ਧੰਨ ਗੁਰੂ ਗ੍ਰੰਥ ਸਾਹਿਬ। ਇਹਨਾਂ ਵਰਗਾ ਸੋਹਣਾ ਦੁਨੀਆ ਤੇ ਹੋ ਹੀ ਕੋਈ ਨਹੀਂ ਸਕਦਾ। ਉਹਨੇ ਤਾਂ ਭੈਣੋ ਕੇਸਾਂ ਵਾਲਾ ਕੰਘਾ ਮੰਗਿਆ। ਨੰਦ ਲਾਲ ਤੇ ਕਹਿੰਦਾ, ਇੱਕ ਕੇਸ ਦੋ ਜਹਾਨ ਦੀ ਸੁੰਦਰਤਾ ਨਾਲੋਂ, ਦੋ ਜਹਾਨ ਦੀ ਦੌਲਤ ਨਾਲੋਂ ਸੋਹਣਾ ਹੈ ਇੱਕ ਕੇਸ। ਤੇ ਬੁੱਧੂ ਸ਼ਾਹ ਕਿੱਡਾ ਕਰਮਾਂ ਵਾਲਾ, ਕੰਘਾ ਭਰਿਆ ਹੋਇਆ ਕੇਸਾਂ ਨਾਲ ਮਿਲ ਗਿਆ, ਲੈ ਕੇ ਆ ਗਿਆ ਘਰੇ। ਚੱਲੀਏ ਆਪਾਂ ਹੁਣ ਅੱਗੇ ਨੂੰ, ਟਾਈਮ ਵੱਧ ਹੋ ਗਿਆ। ਘਰ ਵਾਲੀ ਕਹਿੰਦੀ, ਦੋ ਪੁੱਤਰ ਘੋੜਿਆਂ ਤੇ ਚੜ੍ਹੇ ਤੇ ਦੋ ਕਿੱਥੇ ਆ? ਕਹਿੰਦਾ ਤਬੂਤਾਂ ਵਿੱਚ ਬੰਦ ਵਾ। ਧਰਮ ਦੀ ਭੇਟਾ ਚੜ੍ਹ ਗਏ।